ਫਗਵਾੜਾ ਨਗਰ ਨਿਗਮ ਵੱਲੋਂ ਮਹੱਲਾ ਹਾਕੂਪੁਰਾ ਹਦੀਆਬਾਦ ਵਿਖੇ ਜੋ ਕੂੜੇ ਦਾ ਡੰਪ ਬਣਾਇਆ ਗਿਆ ਹੈ, ਉਸ ਨਾਲ ਮਹੱਲਾ ਵਾਸੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਦੂਸਰੇ ਦਿਨ ਵੀ ਮਹੱਲਾ ਵਾਸੀਆਂ ਨੇ ਸਾਬਕਾ ਕੌਂਸਲਰ ਰਮੇਸ਼ ਕੌਲ, ਗੁਰਦੀਪ ਦੀਪਾ, ਸੁਖਵਿੰਦਰ ਸਿੰਘ ਕੰਬੋਜ ਅਤੇ ਸੰਤੋਸ਼ ਕੁਮਾਰ ਗੋਗੀ ਦੀ ਅਗਵਾਈ ਹੇਠ ਇੱਕ ਮੰਗ ਪੱਤਰ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਨੂੰ ਭੇਂਟ ਕੀਤਾ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਉਕਤ ਸਮੱਸਿਆ ਦੇ ਹੱਲ ਲਈ ਮੈਡਮ ਅਨੁਪਮਾ ਕਲੇਰ ਨੇ ਵਿਸ਼ਵਾਸ ਦਿਵਾਇਆ ਹੈ ਕਿ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਇਸ ਸਮੱਸਿਆ ਦਾ ਹ- ਉਚਿਤ ਹੱਲ ਕਰ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਮੈਡਮ ਅਨੁਪਮਾ ਕਲੇਰ ਨੇ ਵਿਸ਼ਵਾਸ ਇਹ ਵੀ ਦਿਵਾਇਆ ਹੈ ਕਿ ਉਕਤ ਡੰਪ ਤੇ ਬਾਹਰੋਂ ਕੂੜਾ ਨਹੀਂ ਸੁੱਟਿਆ ਜਾਵੇਗਾ ਅਤੇ ਜੋ ਹਦੀਆਬਾਦ ਵਾਲੀ ਸਾਈਡ ਦਾ ਕੂੜਾ ਹੈ, ਉਸ ਨੂੰ ਹੀ ਰੀਸਾਈਕਲ ਕਰਨ ਲਈ ਪਲਾਂਟ ਵਿੱਚ ਸੁੱਟਿਆ ਜਾਵੇਗਾ, ਜਿਸ ਦੀ ਬਦਬੂ ਤੱਕ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਕਤ ਡੰਪ ਦੇ ਨਜ਼ਦੀਕ ਬੂਟੇ ਵੀ ਲਗਾਏ ਜਾਣਗੇ।
ਅ, ਸਾਨੂੰ ਅੱਜ ਟਾਈਮ ਮਿਲਿਆ ਸੀ ਗਿਆਰਾਂ ਵਜੇ ਦਾ, ਜਿਹੜਾ ਕੂੜੇ ਦਾ ਐਮ ਆਰ ਐਫ ਪਲਾਂਟ ਆ ਹਦੀਆਬਾਦ ਹਾਕੂਪੁਰਾ ਮੁਹੱਲਾ ਵਿਖੇ, ਉਹਦੇ ਸੰਬੰਧ ਵਿੱਚ ਸਾਡੀ ਸਾਰੀ ਟੀਮ, ਸਾਡੇ ਸਾਰੇ ਲੋਕ ਅੱਜ ਇਕੱਠੇ ਹੋ ਕੇ ਅ, ਮੈਡਮ ਅਨੁਪਮ ਅਨੁਪਮਾ ਕਲੇਰ ਜੀ ਕੋਲ ਆਏ ਸੀ ਔਰ ਅੱਜ ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ, ਕਿਉਂਕਿ ਸਾਡੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਕਿ ਲੋਕ ਜਿਹੜੇ ਆ ਕਿਸ ਤਰ੍ਹਾਂ ਦੀ ਉੱਥੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਅ, ਜੀ ਰਹੇ ਆ। ਤੇ ਮੈਮ ਦੇ ਨਾਲ ਸਾਰੀ ਡਿਸਕਸ਼ਨ ਹੋਈ ਆ। ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਕਿ ਹੁਣ ਜਿਹੜਾ ਕੂੜਾ ਜਿੰਨਾ ਵੀ ਸ਼ਹਿਰ ਦਾ ਹੈਗਾ ਵਾ, ਉਹਨੂੰ ਹੋਰ ਪਾਸੇ ਲਿਜਾਇਆ ਜਾਵੇਗਾ ਜਿੱਥੇ ਪਹਿਲਾਂ ਲਿਜਾਇਆ ਜਾਂਦਾ ਸੀ। ਹੁਣ ਜਿਹੜਾ ਸਾਡੇ ਮੁਹੱਲੇ ਦਾ ਕੂੜਾ ਵਾ, ਜਿਹੜੇ ਦੋ ਚਾਰ ਮੁਹੱਲਿਆਂ ਦੇ ਵਿੱਚ ਅ, ਕੂੜਾ ਇਕੱਠਾ ਹੁੰਦਾ, ਉਹਨੂੰ ਉੱਥੇ ਐਮ ਆਰ ਪਲਾਂਟ 'ਚ ਲਿਜਾ ਕੇ ਉਹਨੂੰ ਰੀਸਾਈਕਲ ਕਰਕੇ ਉਹਦੀ ਖਾਦ ਬਣਾ ਕੇ ਜਾਂ ਉਹਦੀ ਕਿਸ ਤਰ੍ਹਾਂ ਦੀ ਸਮੈਲ ਨਹੀਂ ਆਵੇਗੀ ਔਰ ਬ- ਵਧੀਆ ਤਰੀਕੇ ਦੇ ਨਾਲ ਉੱਥੇ ਪਲਾਂਟ ਲਗਾਏ ਜਾਣਗੇ, ਵਧੀਆ ਤਰੀਕੇ ਨਾਲ ਉਹਨੂੰ ਅ, ਅ, ਵਧੀਆ ਬਿਊਟੀਫਾਈ ਕਰਕੇ ਅ, ਇੱਕ ਸੁੰਦਰਤਾ ਦਿਖਾਈ ਜਾਵੇਗੀ ਔਰ ਪੇੜ ਪੌਦੇ ਲਗਾਏ ਜਾਣਗੇ। ਔਰ ਸਾਨੂੰ ਸਾਰੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਵਾ। ਅਸੀਂ ਪੰਦਰਾਂ ਦਿਨ ਲਈ ਉਹਨਾਂ ਦਾ ਟਾਈਮ ਲਿਆ ਵਾ ਕਿ ਪੰਦਰਾਂ ਦਿਨਾਂ ਦੇ ਅੰਦਰ ਸਾਨੂੰ ਇੱਕ ਚੰਗਾ ਮਾਹੌਲ ਉੱਥੋਂ ਦੇਖਣ ਨੂੰ ਮਿਲੂਗਾ ਤਾਂ ਅਸੀਂ ਤੁਹਾਡਾ ਸਾਥ ਦੇਵਾਂਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਦਿੰਦੇ ਹਾਂ। ਔਰ ਅਗਰ ਪੰਦਰਾਂ ਦਿਨ ਤੋਂ ਬਾਅਦ, ਪੰਦਰਾਂ ਦਿਨ ਦੇ ਵਿੱਚ ਵਿੱਚ ਫਿਰ ਸਮੈਲ ਆਉਂਦੀ ਆ ਜਾਂ ਕਿਸ ਤਰ੍ਹਾਂ ਦੀ ਗੰਦਗੀ ਉੱਥੇ ਪੈਂਦੀ ਆ, ਤਾਂ ਫਿਰ ਅਗ- ਅ, ਜਿੰਨੇ ਵੀ ਲੋਕ ਇਕੱਠੇ ਹੋਏ ਆ ਔਰ ਜਿੰਨੇ ਵੀ ਸਾਡੇ ਸੂਝਵਾਨ ਆਗੂ ਇੱਥੇ ਆਏ ਸੀ, ਸਾਰੇ ਇੱਕ ਸਲਾਹ ਮਸ਼ਵਰਾ ਕਰਕੇ ਫਿਰ ਅਗਲਾ ਸਟੈਪ ਲਵਾਂਗੇ।
ਅਸੀਂ ਹਦੀਆਬਾਦ ਦੇ ਸਾਰੇ ਜਿੰਨੇ ਵੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ, ਇੱਕ ਵਫਦ ਦੇ ਰੂਪ ਵਿੱਚ ਮੈਡਮ ਕਮਿ- ਅ, ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਜਿਹੜਾ ਡੰਪ ਹਦੀਆਬਾਦ ਦੇ ਵਿੱਚ ਬਣਾਇਆ, ਉਹਦੇ ਨਾਲ ਸਾਰੇ ਹਦੀਆਬਾਦ ਨੂੰ ਜਿਹੜਾ ਦੋ ਤਿੰਨ ਦਿਨ ਤੋਂ ਇੰਨੀ ਪਰੇਸ਼ਾਨੀ ਆਈ ਵੀ ਮੁਸ਼ਕ ਦਾ ਘਰ ਜਿਹੜਾ ਸਾਰਾ ਹਦੀਆਬਾਦ ਬਣ ਗਿਆ, ਤੇ ਉਹਦੇ ਹੱਲ ਵਾਸਤੇ ਅਸੀਂ ਕੱਲ੍ਹ ਧਰਨਾ ਲਾਇਆ ਸੀ ਤੇ ਮੈਡਮ ਨੇ ਸਾਨੂੰ ਟਾਈਮ ਦਿੱਤਾ ਸੀ। ਅੱਜ ਅਸੀਂ ਜਿਹੜਾ ਉਹ ਸਾਰੇ ਮਿਲੇ ਆ ਤਾਂ ਉਹਦੇ ਵਿੱਚ ਸਾਨੂੰ ਵਿਸ਼ਵਾਸ ਦਵਾਇਆ ਕਿ ਪੰਦਰਾਂ ਦਿਨ ਦੇ ਵਿੱਚ, ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਵੇ, ਉਹਦੇ ਵਿੱਚ ਜਿਹੜਾ ਸਿਰਫ ਹਦੀਆਬਾਦ ਦਾ ਜਿਹੜਾ ਕੂੜਾ ਆ ਉਹ ਉੱਥੇ ਜਾਇਆ ਕਰੂਗਾ ਤੇ ਕੋਈ ਕਿਸੇ ਕਿਸਮ ਦਾ ਮੁਸ਼ਕ ਜਾਂ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਏਗੀ। ਤੇ ਅਸੀਂ ਇਹ ਜਿਹੜਾ ਉਹਨਾਂ ਦੇ ਭਰੋਸੇ ਤੇ ਪੰਦਰਾਂ ਦਿਨ ਅਸੀਂ ਵੇਟ ਕਰਾਂਗੇ, ਅ- ਕਿਉਂਕਿ ਇਹ ਜਿਹੜਾ ਪਬਲਿਕ ਮਸਲਾ ਆ ਔਰ ਪਬਲਿਕ ਨੂੰ ਜਿਹੜਾ ਆ, ਇੱਕ ਪਾਸੇ ਸਵੱਛ ਭਾਰਤ ਦਾ ਜਿਹੜਾ ਨਿਕਲ ਰਹੀਆਂ ਯਾਤਰਾਵਾਂ ਤੇ ਸੁੰਦਰ ਭਾਰਤ ਨੂੰ ਦਿਖਾ ਰਹੇ ਆ, ਲੇਕਿਨ ਦਲਿਤ ਮੁਹੱਲਿਆਂ ਦੇ ਵਿੱਚ ਜਿਹੜਾ ਉਹ ਦਲਿਤਾਂ ਦੀ ਪੀੜਾ ਜਿਹੜੀ ਹੈ, ਉਹ ਗੰਦ ਦੇ ਪ੍ਰੋਜੈਕਟ ਜਿਹੜੇ ਅਸੀਂ ਦਲਿਤ ਮੁਹੱਲਿਆਂ 'ਚ ਲਿਆ ਰਹੇ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਕਮਿਸ਼ਨਰ ਸਾਹਿਬ ਸਾਡੀ ਜਿਹੜੀ ਆ ਉਹ ਬੇਨਤੀ ਕਬੂਲ ਕਰਦੇ ਹੋਏ ਉਹਨੂੰ ਟੋਟਲੀ ਥੋੜੇ ਦਿਨਾਂ ਦੇ ਵਿੱਚ ਹੀ ਬੰਦ ਕਰਵਾਉਣਗੇ।